ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੈਂ 8ਵੀਂ ਵਿੱਚ ਤੇ ਵੱਡੀ ਭੈਣ 10ਵੀਂ ਵਿੱਚ ਸੀ। ਸਾਡੇ ਸਕੂਲ ਨਾਲ-ਨਾਲ ਹੀ ਸਨ। ਮੈਨੂੰ ਇਕੱਲੇ ਸਾਈਕਲ 'ਤੇ ਘਰੇ ਆਉਣਾ ਪਸੰਦ ਸੀ ਅਤੇ ਉਸ ਨੂੰ ਸਹੇਲੀਆਂ ਨਾਲ ਤੁਰ ਕੇ ਵਾਪਸ ਆਉਣਾ ਚੰਗਾ ਲੱਗਦਾ। ਘਰੋਂ ਸਖ਼ਤ ਹਦਾਇਤ ਸੀ ਕਿ ਇਕੱਠੇ ਇੱਕੋ ਸਾਈਕਲ 'ਤੇ ਹੀ ਵਾਪਸ ਮੁੜਨਾ ਏ, ਭਾਵੇਂ ਕੁਝ ਵੀ ਹੋ ਜਾਏ। ਉਸ ਨੂੰ ਮੈਥੋਂ ਅੱਧਾ ਘੰਟਾ ਪਹਿਲੋਂ ਛੁੱਟੀ ਹੋ ਜਾਂਦੀ ਸੀ। ਉਹ ਗੇਟ ਦੇ ਬਾਹਰ ਖਲੋਤੀ ਮੈਨੂੰ ਉਡੀਕਦੀ ਰਹਿੰਦੀ। ਮੈਂ ਸਾਰੀ ਛੁੱਟੀ ਮਗਰੋਂ ਕਾਹਲੀ ਨਾਲ ਸਭ ਤੋਂ ਪਹਿਲੋਂ ਸਾਈਕਲ ਕੱਢਦਾ ਤੇ ਉਸ ਨੂੰ ਛੇਤੀ ਨਾਲ ਪਿੱਛੇ ਬਿਠਾ ਕੇ ਹਵਾ ਹੋ ਜਾਂਦਾ। ਸ਼ਾਇਦ ਮਨ ਵਿੱਚ ਡਰ ਰਹਿੰਦਾ ਕਿ ਕੋਈ ਮਜ਼ਾਕ ਵਗੈਰਾ ਹੀ ਨਾ ਕਰ ਦੇਵੇ। ਇੱਕ ਵਾਰ ਇਸੇ ਕਾਹਲੀ ਵਿੱਚ ਹੀ ਸਾਈਕਲ ਸਿੱਧਾ ਟੋਭੇ ਵਿੱਚ ਜਾ ਡਿੱਗਾ। ਕੱਪੜੇ, ਬਸਤੇ, ਕਿਤਾਬਾਂ ਸਭ ਕੁਝ ਗਿੱਲੇ ਹੋ ਗਏ। ਉਸ ਦੀ ਇੱਕ ਜੁੱਤੀ ਪਾਣੀ ਵਿੱਚ ਗਵਾਚ ਗਈ। ਬਥੇਰੀ ਲੱਭੀ ਪਰ ਗੱਲ ਨਾ ਬਣੀ। ਸਾਰੇ ਰਾਹ ਕੋਸਦੀ ਆਈ, "ਤੈਥੋਂ ਸਾਈਕਲ ਵੀ ਚੱਜ ਨਾਲ ਨਹੀਂ ਚੱਲਦਾ, ਖੋਤੇ ਜਿੱਡਾ ਹੋ ਗਿਆ ਏਂ।" ਮੈਂ ਬ੍ਰੇਕ ਮਾਰ ਸਾਈਕਲ ਸੁੱਟ ਦਿੱਤਾ। ਆਖਿਆ, "ਤੂੰ ਆਪੇ ਚਲਾ ਲੈ ਜੇ ਚੱਲਦਾ ਏ ਤਾਂ।" ਦੋਵੇਂ ਤਕਰੀਬਨ ਅੱਧਾ ਘੰਟਾ ਜਿੱਦ ਫੜੀ ਉੱਥੇ ਹੀ ਬੈਠੇ ਰਹੇ। ਇੰਨੇ ਨੂੰ ਪਿਤਾ ਜੀ ਸਾਨੂੰ ਲੱਭਦੇ ਸਾਈਕਲ 'ਤੇ ਆਉਂਦੇ ਦਿਸ ਪਏ। ਮੈਂ ਛੇਤੀ ਨਾਲ ਸਾਈਕਲ ਚੁੱਕਿਆ ਤੇ ਤਰਲਾ ਕੀਤਾ ਕਿ ਹੁਣ ਪਿੱਛੇ ਬੈਠ ਜਾ, ਪਰ ਬਾਪੂ ਹੋਰਾਂ ਨੂੰ ਕੁਝ ਨਾ ਦੱਸੀਂ। ਮੈਨੂੰ ਪਤਾ ਸੀ ਕਿ ਭਾਵੇਂ ਖਰਬੂਜ਼ਾ ਹੋਵੇ ਭਾਵੇਂ ਛੁਰੀ, ਨੁਕਸਾਨ ਖਰਬੂਜ਼ੇ ਦਾ ਹੀ ਹੋਣਾ ਹੈ। ਪਰ ਉਹ ਉਸ ਦਿਨ ਬਦਲਾ ਲੈਣ ਦੇ ਪੂਰੇ ਮੂਡ ਵਿੱਚ ਸੀ। ਛੇਤੀ ਨਾਲ ਸਾਰੀ ਗੱਲ ਦੱਸ ਦਿੱਤੀ। ਬਾਪੂ ਹੋਰਾਂ ਜੂੜਿਓਂ ਫੜ ਥੱਲੇ ਸੁੱਟ ਲਿਆ ਤੇ ਜੁੱਤੀ ਲਾਹ ਲਈ। ਫਿਰ ਪੁੱਛੋ ਨਾ ਕੀ ਹੋਇਆ। ਘਰੇ ਆ ਕੇ ਮੈਂ ਕਿੰਨੇ ਦਿਨ ਉਸ ਨਾਲ ਗੱਲ ਨਹੀਂ ਕੀਤੀ। ਫਿਰ ਜਦੋਂ ਥੋੜ੍ਹੀ ਬਹੁਤ ਬੋਲਚਾਲ ਸ਼ੁਰੂ ਹੋਈ ਤਾਂ ਉਸ ਨੂੰ ਇੱਕੋ ਗੱਲ ਆਖੀ ਗਿਆ ਕਿ ਇੱਕ ਵਾਰ ਬੱਸ ਤੇਰਾ ਵਿਆਹ ਹੋ ਜਾਵੇ, ਸਹੁੰ ਗੁਰੂ ਦੀ ਜੇ ਤੇਰੇ ਕਦੀ ਮੱਥੇ ਲੱਗ ਗਿਆ ਤਾਂ। ਉਸ ਨੇ ਵੀ ਅੱਗਿਓਂ ਹੱਸਦੀ ਹੋਈ ਨੇ ਟਿੱਚਰ ਕਰ ਦੇਣੀ ਕਿ ਜਦੋਂ ਵਿਆਹ ਹੋਊ ਉਦੋਂ ਦੀ ਉਦੋਂ ਦੇਖੀ ਜਾਊ। ਤੂੰ ਹੁਣ ਇਹ ਦੱਸ ਮੇਰੀ ਗਵਾਚੀ ਜੁੱਤੀ ਕਦੋਂ ਲੱਭ ਕੇ ਦੇਣੀ? ਮੈਂ ਗੁੱਸੇ ਵਿੱਚ ਪਾਗਲ ਹੋ ਜਾਂਦਾ। ਆਖਦਾ, ਕੱਲੀ ਨਿਕਲ ਬਾਹਰ, ਮਜ਼ਾ ਚਖਾਉਣਾ ਤੈਨੂੰ। ਉਹ ਭੱਜ ਕੇ ਜਾ ਬਾਪੂ ਹੋਰਾਂ ਦੀ ਬੁੱਕਲ ਵਿੱਚ ਵੜ ਜਾਂਦੀ। ਅੱਜ ਤਕਰੀਬਨ 25 ਸਾਲਾਂ ਬਾਅਦ ਬੇਬੇ ਬਾਪੂ ਤੇ ਨਹੀਂ ਰਹੇ। ਜੀਜੇ ਹੋਰਾਂ ਦੀ ਬਦਲੀ ਸਾਡੇ ਸ਼ਹਿਰ ਰੇਲਵੇ ਸਟੇਸ਼ਨ 'ਤੇ ਹੀ ਹੋ ਗਈ। ਹਰੇਕ ਖੁਸ਼ੀ ਗਮੀ ਚੰਗੇ ਮਾੜੇ ਵੇਲੇ ਕੋਲ ਰਹਿੰਦੀ ਭੈਣ ਹੀ ਚੇਤੇ ਆਉਂਦੀ ਏ। ਸਵੇਰ ਵੇਲੇ ਅਕਸਰ ਹੀ ਕਲੋਨੀ ਦੀ ਪਾਰਕ ਵਿੱਚ ਸੈਰ ਕਰਦੀ ਜਦੋਂ ਅੱਗਿਓਂ ਆਉਂਦੀ ਦਿਸ ਪੈਂਦੀ ਏ ਤਾਂ ਦੂਰੋਂ ਹੀ ਨਿੰਮਾ-ਨਿੰਮਾ ਮੁਸਕਰਾਉਣ ਲੱਗ ਜਾਂਦੀ ਏ। ਸ਼ਾਇਦ ਬਿਨਾਂ ਕੁਝ ਬੋਲਿਆਂ ਹੀ ਇੰਨੀ ਗੱਲ ਜਤਾ ਰਹੀ ਹੁੰਦੀ ਹੈ ਕਿ ਦੇਖ ਲੈ ਨਿੱਕਿਆ, ਤੇਰੀ ਵਰ੍ਹਿਆਂ ਪਹਿਲਾਂ ਗੁਰੂ ਦੇ ਨਾਂ 'ਤੇ ਪਾਈ ਸਹੁੰ ਹੁਣ ਹਰ ਰੋਜ਼ ਝੂਠੀ ਪੈ ਰਹੀ ਏ। ਰੋਜ਼ ਮੱਥੇ ਲੱਗਦੀ ਆ ਉਹ ਤੇਰੀ ਭੈਣ। ਵਾਕਿਆ ਹੀ ਵੱਡੀ ਭੈਣ ਵਿੱਚ ਸਾਰੀ ਉਮਰ ਮਾਂ ਬਣ ਕੇ ਵਿਚਰਨ ਦੀ ਸਮਰੱਥਾ ਹੁੰਦੀ ਏ। ਬਸ਼ਰਤੇ ਧਨ ਦੌਲਤ ਅਤੇ ਆਕੜ, ਵਕਤੀ ਗੁੱਸੇ ਨਾਰਾਜ਼ਗੀਆਂ ਹਿਮਾਲਿਆ ਪਰਬਤ ਬਣ ਰਾਹ ਦਾ ਰੋੜਾ ਨਾ ਬਣ ਜਾਵਣ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।